ਹਾਂਜੀ, ਮੇਰਾ ਨਾਮ ਦਵਿੰਦਰ ਸਿੰਘ ਆ, ਪਿੰਡ ਭਾਈ ਦੇਸਾ, ਜ਼ਿਲ੍ਹਾ ਮਾਨਸਾ ਦੇ ਰਹਿਣ ਵਾਲਾ ਹਾਂ ਅਤੇ ਮੈਂ ਆ ਪਿਛਲੇ 2 ਸਾਲ ਤੋਂ awkira PI company ਦੀ ਸਪਰੇਅ ਕਰਦਾ ਲਗਾਤਾਰ। ਗੁੱਲੀ ਡੰਡਾ ਇਹਦੀ ਸਮੱਸਿਆ ਸੀ ਸਾਡੇ 5 ਏਕੜ 'ਚ, 30 ਏਕੜ ਦੀ ਖੇਤੀ ਕਰਦੇ ਹਾਂ ਅਸੀਂ। ਬਹੁਤ ਹੀ ਵਧੀਆ 100% ਰਿਜ਼ਲਟ ਦਿੰਦੀ ਹੈ ਇਹ। ਹੋਰ ਵੀ ਕਿਸਾਨ ਭਰਾਵਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਅਸੀਂ ਵੀ ਜਿਹਦੇ ਕਿਤੇ ਗੁੱਲੀ ਡੰਡੇ ਦੀ ਸਮੱਸਿਆ, ਉਹ PI company ਦੀ awkira ਕਰੇ ਅਤੇ ਬਹੁਤ ਹੀ ਵਧੀਆ ਰਿਜ਼ਲਟ ਮਿਲੂ ਉਹਨੂੰ। ਬਹੁਤ ਵਧੀਆ ਸਪਰੇਅ ਹੈ।
ਠੀਕ ਹੈ ਜੀ।
ਬਾਅਦ 'ਚ ਕੋਈ ਸਮੱਸਿਆ ਨਹੀਂ ਆਉਂਦੀ ਗੁੱਲੀ ਡੰਡੇ ਦੀ।
ਠੀਕ ਹੈ ਜੀ।
ਬਹੁਤ ਜ਼ਿਆਦਾ ਗੁੱਲੀ ਡੰਡਾ ਹੁੰਦਾ ਸੀ ਸਾਡੇ, ਜਿਹਦੇ ਸਾਨੂੰ ਗੁੱਲੀ ਡੰਡੇ ਤੋਂ ਛੁਟਕਾਰਾ ਮਿਲਿਆ। 2 ਸਾਲ ਲਗਾਤਾਰ ਕਰੀ ਹੈ, ਇਸ ਸਾਲ ਅਸੀਂ ਉਸ ਖੇਤ 'ਚ ਕਰਨ ਦੀ ਲੋੜ ਨਹੀਂ ਸਾਨੂੰ।
ਠੀਕ ਹੈ, ਤੇ ਬਿਜਾਈ ਤੋਂ ਕਿੰਨੇ ਦਿਨ ਸਪਰੇਅ ਕਰਦੇ?
ਬਿਜਾਈ ਤੋਂ 72 ਘੰਟਿਆਂ ਦੇ ਅੰਦਰ ਅੰਦਰ ਕਰਨੀ ਜ਼ਰੂਰੀ ਹੈ ਜੀ।
ਪਾਣੀ ਕਿੰਨਾ ਲਾਉਣਾ ਜੀ?
ਪਾਣੀ 200 ਲੀਟਰ ਪਾਣੀ 'ਚ ਜੀ।
ਠੀਕ ਹੈ ਜੀ।
ਅਤੇ 60 ਗ੍ਰਾਮ awkira ਅਤੇ 2 ਲੀਟਰ ਬੰਕਰ, ਇਹ ਦੋਨਾਂ ਦਾ ਮਿਲਾ ਕੇ ਘੋਲ ਬਣਾ ਕੇ ਅਲੱਗ-ਅਲੱਗ ਇਹ ਪਾ ਦੇ। 200 ਲੀਟਰ ਪਾਣੀ ਤਾਂ ਘੱਟੋ ਘੱਟ ਹੀ ਲੱਗੇ।
ਠੀਕ ਹੈ ਜੀ।
200 ਲੀਟਰ ਪਾਣੀ ਤੋਂ ਘੱਟ ਨਹੀਂ, ਮੰਨ ਲਓ ਘੱਟ ਕੰਮ ਕਰਦੀ ਹੈ। ਜਿੰਨਾ ਪਾਣੀ ਜ਼ਿਆਦਾ ਲੱਗੂਗਾ ਤਾਂ ਉਨਾ ਹੀ ਵਧੀਆ ਬਿਹਤਰ ਹੈ। ਬਹੁਤ ਵਧੀਆ ਰਿਜ਼ਲਟ ਹੈ ਇਹਦਾ।
ਠੀਕ ਹੈ, ਸ਼ੁਕਰੀਆ।